ਸੋ ਨਵੀਂ ਬਿਲਡਿੰਗ ਜਿਹੜੀ ਨਗਰ ਖੇੜੇ ਪਾਤਸ਼ਾਹ ਦੀ ਜਿਹੜੀ ਬਣਾਈ ਜਾ ਰਹੀ ਹੈ, ਨਵੇਂ ਡਿਜ਼ਾਈਨ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਬਿਲਡਿੰਗ ਥੋੜੇ ਮਹੀਨਿਆਂ ਦੇ ਵਿੱਚ ਜਿਹੜੀ ਵੇਖਣ ਨੂੰ ਮਿਲੂਗੀ। ਭਗਤ
ਜਿਹੜੇ ਖੇੜੇ ਪਾਤਸ਼ਾਹ ਦੇ ਪਹਿਲਾਂ ਪੂਜਨ ਕਰਿਆ, ਫਿਰ ਬ੍ਰਹਮਾ ਜੀ ਦੀ ਅੱਜ ਬ੍ਰਹਮਾ ਜੀ ਦੀ ਅੱਜ ਸਥਾਪਨਾ ਕਰਨੀ ਸੀਗੀ। ਕੁਝ ਕਾਰਨਾਂ ਕਰਕੇ ਜਿਹੜਾ ਪੁਰਾਣਾ ਪੁਰਾਣਾ ਪਿੱਪਲ ਦਾ ਪੇੜ ਸੀਗਾ ਬ੍ਰਹਮਾ ਜੀ ਦਾ, ਉਸ ਨੂੰ ਕੁਝ ਕਾਰਨਾਂ ਕਰਕੇ ਪੱਟਣਾ ਪਿਆ। ਇਸ ਕਰਕੇ ਅੱਜ ਉਹਨਾਂ ਦੀ ਨਵੀਂ ਸਥਾਪਨਾ ਕਰਨੀ ਪਈ। ਪਹਿਲਾਂ ਪੂਜਨ ਕਰਿਆ, ਫਿਰ ਨਗਰ ਖੇੜੇ ਪਾਤਸ਼ਾਹ ਦਾ ਹਵਨ ਕਰਿਆ। ਸਾਰੀ ਪੰਚਾਇਤ ਔਰ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਸ ਬ੍ਰਹਮਾ
ਜਿਹੜਾ ਨਵਾਂ ਪੇੜ ਪਿੱਪਲ ਦਾ ਜਿਹੜਾ ਇੱਥੇ ਖੇੜੇ ਪੀਰ ਦੀ ਜੋ ਜਗ੍ਹਾ ਦੇ ਉੱਤੇ ਲਗਾਇਆ ਜਾ ਰਿਹਾ ਹੈ। ਸੋ ਨਵੀਂ ਬਿਲਡਿੰਗ ਜਿਹੜੀ ਇਹ ਤਿਆਰ ਕੀਤੀ ਜਾ ਰਹੀ ਹੈ ਲਗਭਗ। ਸਾਰੀ ਇੱਥੇ ਮੌਜੂਦ ਹੈ। ਸੋ ਅੱਜ ਇੱਥੇ ਜਿਹੜੀ ਜਗ੍ਹਾ ਉੱਤੇ ਪਿੱਪਲ ਲਗਾਇਆ ਜਾਵੇਗਾ ਤੇ ਨਾਲ ਦੀ ਨਾਲ ਜਿਹੜੀ ਨਵੀਂ ਬਿਲਡਿੰਗ ਰੀਤੀ ਰਿਵਾਜਾਂ ਦੇ ਨਾਲ ਜਿਹੜੇ ਕੰਮ ਕੀਤੇ ਜਾ ਰਹੇ ਹੈ। ਸੋ ਸੋ ਦੇਖੋ, ਸੋ ਪਿੰਡ ਦੇ ਜਿਹੜੇ ਵਸਨੀਕ ਇੱਥੇ ਮੌਜੂਦ ਹੈ, ਪੰਚਾਇਤ ਸਰਪੰਚ ਜਤਿੰਦਰ ਸਿੰਘ ਜਿਹੜੇ ਅੱਜ ਯੱਗ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ, ਯੱਗ ਦੇ ਵਿੱਚ ਭਾਗੀਦਾਰੀ ਲੈ ਰਹੇ ਹੈ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਜਾ ਰਹੀਆਂ ਜੋ ਪੰਡਿਤ ਜੀ ਵੱਲੋਂ ਜਿਹੜਾ ਹਵਨ ਕੀਤਾ ਜਾ ਰਿਹਾ ਹੈ।
ਜਿਹੜੇ ਖੇੜੇ ਪਾਤਸ਼ਾਹ ਦੇ ਪਹਿਲਾਂ ਪੂਜਨ ਕਰਿਆ, ਫਿਰ ਬ੍ਰਹਮਾ ਜੀ ਦੀ ਅੱਜ ਬ੍ਰਹਮਾ ਜੀ ਦੀ ਅੱਜ ਸਥਾਪਨਾ ਕਰਨੀ ਸੀਗੀ। ਕੁਝ ਕਾਰਨਾਂ ਕਰਕੇ ਜਿਹੜਾ ਪੁਰਾਣਾ ਪੁਰਾਣਾ ਪਿੱਪਲ ਦਾ ਪੇੜ ਸੀਗਾ ਬ੍ਰਹਮਾ ਜੀ ਦਾ, ਉਸ ਨੂੰ ਕੁਝ ਕਾਰਨਾਂ ਕਰਕੇ ਪੱਟਣਾ ਪਿਆ। ਇਸ ਕਰਕੇ ਅੱਜ ਉਹਨਾਂ ਦੀ ਨਵੀਂ ਸਥਾਪਨਾ ਕਰਨੀ ਪਈ। ਪਹਿਲਾਂ ਪੂਜਨ ਕਰਿਆ, ਫਿਰ ਨਗਰ ਖੇੜੇ ਪਾਤਸ਼ਾਹ ਦਾ ਹਵਨ ਕਰਿਆ। ਸਾਰੀ ਪੰਚਾਇਤ ਔਰ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਸ ਬ੍ਰਹਮਾ ਜੀ ਦੀ ਸਥਾਪਨਾ ਕਰਨੀ ਹੈ ਜੀ। ਹਾਂ, ਅੱਜ ਹਵਨ ਤੋਂ ਬਾਅਦ ਹੁਣ ਹੈ ਸਥਾਪਨਾ ਹੋ- ਹੋਵੇਗੀ ਪੂਜ ਬ੍ਰਹਮਾ ਜੀ ਦੀ, ਉਸ ਤੋਂ ਬਾਅਦ ਭੰਡਾਰਾ ਸਟਾਰਟ ਹੋਊਗਾ ਜੀ।
ਇਸ ਹਵਨ ਦੇ ਵਿੱਚ ਕਿਹੜੇ ਕਿਹੜੇ ਬੰਦੇ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ?
ਇਸ ਹਵਨ ਦੇ ਵਿੱਚ ਪਹਿਲਾਂ ਤਾਂ ਸਾਡੇ ਪੰਚਾਇਤ ਦੇ ਸਾਰੇ ਮੈਂਬਰ ਸੀਗੇ, ਸਰਪੰਚ ਜਤਿੰਦਰ ਸਿੰਘ ਜੀ, ਉਸ ਤੋਂ ਬਾਅਦ ਸਾਡੇ ਗੁੱਡੂ ਵਰਮਾ ਜੀ ਹੈ, ਪਿੰਡ ਦੇ ਸਾਰੇ ਸਹਿਯੋਗੀ ਕਿਰਨ ਵਰਮਾ ਜੀ, ਬਹਾਦਰ ਗੁਪਤਾ ਜੀ, ਸਾਰੇ ਸਹਿਯੋਗੀਆਂ, ਪਿੰਡ ਦੇ ਸਹਿਯੋਗੀਆਂ ਨੇ ਸਹਿਯੋਗ ਦਿੱਤਾ।